ਪਤਾ ਲੱਗ ਗਿਆ ਤੇ ਲੈ ਆਈਏ।
ਤੇ ਫਿਰ
ਪਤਾ ਲੱਗਣ ਨਹੀਂ ਦੇਣਾ ਲੋਕਾਂ ਨੂੰ।
ਕਿਉਂ?
ਨਹੀਂ ਦੱਸਣਾ। ਜੇ ਕੋਈ ਪੁੱਛੂ ਤਾਂ ਅਸੀਂ ਆਖਣਾ ਕਿੱਥੇ ਆਓ ਸਾਡੇ ਘਰ ਵੇਖੋ। ਕਿੱਥੇ ਕੁੜੀਆਂ?
ਲੋਕਾਂ ਦੇ ਕੌਣ ਹੁੰਦੇ? ਲੋਕ ਕੌਣ ਹੁੰਦੇ ਆ? ਲੋਕਾਂ ਦੇ ਕਹਿਣ ਤੇ ਕੋਈ ਕੰਮ ਹੋਣਾ?
ਤਾਂ ਤੁਸੀਂ ਆਂਦੇ ਜੇ ਲੋਕੀ ਕਹਿਣ ਡੈ ਪਏ ਤੇ ਲੈ ਆਈਏ।
ਹੱਥ ਲੈ ਆਉਣਾ ਹੀ ਅਸੀਂ।
ਅਸੀਂ ਤੇ ਨਹੀਂ ਲਿਆਉਣੀ।
ਕਹਿਣ ਦੇ ਲੋਕਾਂ ਨੂੰ ਜੋ ਕਹਿੰਦੇ ਆ।
ਅਸੀਂ ਤੇ ਨਹੀਂ ਲਿਆਉਣੀ ਕੁੜੀ, ਅਸੀਂ ਤੇ ਨਹੀਂ ਉਹ ਲਿਆਉਣੀ ਕੁੜੀ। ਬਸ। ਕਿ ਹਾਏ ਰੱਬਾ, ਜੇ ਕਿੰਨਾ ਕੁ ਚਿਰ ਹੋਇਆ ਵਿਆਹ ਨੂੰ।
ਕਿਉਂ ਲਿਆਉਣੀ ਕਿਉਂ ਨਹੀਂ ਗੀ? ਚੰਗਾ।
ਤੂੰ ਕਰ ਹੀ ਲਾ ਹਾਂ ਗੱਲ।
ਕੋਈ ਨੀ, ਮੈਂ ਕਰ ਲੂੰਗਾ। ਤੇਰੇ ਨਾਲ ਤੇ ਪਹਿਲਾਂ ਨਜਿੱਠ ਲਾਂ, ਉਹਨਾਂ ਵੀ ਨਜਿੱਠ ਲੂੰਗਾ। ਗੱਲਾਂ ਮਾਰਦੀ ਫਿਰਦੀ।
ਓਦਾਂ ਨਾ ਤੇਰੇ ਨਾਲ ਮੈਂ ਗਾੜੀ ਉੱਥੇ ਹੱਥ ਜੋੜ ਕੇ ਆਈ ਹਾਂ ਅੱਗੇ ਬਾਹਰ ਕਿ ਤੇਰੇ ਨਾਲ ਮੇਥੋਂ ਵਾਰੇ ਨਹੀਂ ਆਇਆ ਜਾਣਾ, ਤੇ ਤੁਸੀਂ ਫੇਰ ਇੱਥੇ ਮੇਰੇ ਮਗਰ ਆਏ ਆ।
ਨਹੀਂ, ਮੇਰੇ ਘੁੱਟ ਪਾਣੀ ਡੱਫਣਾ ਸੀ ਤੇ ਮੈਂ ਤਾਂ ਆਇਆ।
ਅੱਛਾ, ਇੱਧਰ ਨੂੰ ਜੋ ਆਏ ਮੇਰੇ ਕੰਨ 'ਚ ਵਾਲਾ ਪਾਉਣ, ਉੱਥੇ ਪਾਣੀ ਪੀ ਲੈਂਦੇ ਹਾਂ ਆਪ ਹੀ।
ਓਏ, ਉਹ ਤੇ ਮੈਂ ਫੜ ਕੇ ਪੀ ਲੈਣਾ ਸੀ। ਤੇ ਕੀ ਗੱਲ, ਪੈਸੇ ਰੁੱਖਾਂ ਨਾਲ ਲੱਗੇ ਆ?
ਕਿਉਂ?
ਆ ਤੇਰੇ ਲਾਡਲੇ ਦੇ ਮੰਜੀ ਚੜਾਏ ਇਸ ਪੈਂਦੇ ਚ।
ਆ ਪੈਸੇ?
ਆਹੋ।
ਇਹ ਲਾਡਲੇ ਨੇ ਨਹੀਂ ਉਡਾਏ, ਆ ਤੇਰੀ ਛਿੰਦੀ ਲਾਡਲੀ ਨੇ ਉਡਾਏ ਜਿਹੜੀ ਪਾਣੀ ਦੇ ਕੇ ਗਈ ਆ।
ਇਹਨੇ ਕਿੱਦਾਂ ਅੜਾਏ?
ਇਹ ਤੇਰੀ ਭਰਜਾਈ ਆਈ ਸੀ ਅੱਗੇ ਨਾ ਕਦੀ ਪਿੱਛੇ ਨਾ, ਅਸੀਂ ਘਰ ਹੈ ਨਹੀਂ ਤਾਂ ਪੰਜ ਸੌ ਰੁਪਇਆ ਦੇਣ ਆਈ ਆ।
ਹਾਂ।
ਇਹਦੇ ਮਾਰਾਂ ਮੱਥੇ ਮੈਂ ਜਾ ਕੇ ਵੀ ਇਹੋ ਛਿੰਦੋ ਭੈਣ ਦੇ।
ਕਿਹਦੇ? ਹੁਣ ਪੈਸੇ ਮੋੜਨ ਜਾਣਾ ਤੂੰ?
ਤੇ ਮੋੜਨੇ ਨੀ ਗੇ।
ਉਹ ਕੁੜੀ ਨੂੰ ਦੇ ਕੇ ਗਈ, ਕੁੜੀ ਨੂੰ ਫੜਾ ਦੇ ਚੁੱਪ ਕਰਕੇ।
ਤੁਹਾਡੇ ਮਗਰੋਂ ਕੀ ਕਰਨ ਆਈ ਫਿਰ?
ਤੇ ਫਿਰ ਕੀ ਆ ਗਈ ਐ, ਤੇਰਾ ਲੈ ਗਈ ਕੋਈ ਚੁੱਕ ਕੇ। ਲੋਕਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਜੇ ਜੱਗ ਦੀ ਪਰਵਾਹ ਕਰੇਂਗੇ, ਜੀਏਗੀ ਨਹੀਂ ਦੁਨੀਆ ਤੇ।
ਪਰ ਮੈਂ ਪੈਸੇ ਪਰ ਮੈਂ ਪੈਸੇ ਨਹੀਂ ਉਹਦੇ ਰੱਖਣੇ, ਪੈਸੇ ਮੈਂ ਮੋੜਨ ਚੱਲੀ ਉਹਦੇ।
ਅਸੀਂ ਆਪਣੇ ਮਨ ਦੀ ਮਰਜ਼ੀਆਂ ਕਰਨੀਆਂ ਬਸ। ਕਿਤੇ ਹਾ ਨਾ ਕਰੇ, ਕਰਦੀ ਕੰਮ
ਚੱਲੀ ਚੱਲੀ।
ਵੀ ਹੋਏ ਕਰਦੀ ਕੀ ਜਨਾਨੀ? ਅਗਲੇ ਪੈਸੇ ਦੇ ਕੇ ਗਈ, ਉਹਨੇ ਕਹਿਣਾ ਖਰਿਆ ਕਿਉਂ ਮੋੜ ਗਈ ਆ, ਵੀ ਮੈਂ ਕੁਛ ਕਰਕੇ ਦੇ ਆਈ ਆ ਪੈਸੇ ਦੇ ਵਿੱਚ। ਹਾਂ ਹਾਂ, ਇਹਨਾਂ ਨਹੀਂ ਵਾਰੇ ਆਇਆ ਜਾਣਾ ਬਈ ਮੇਰੇ ਕੋ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਲੰਮੀ ਪੈ ਗਈ ਆ?
ਆਹੋ, ਮੈਂ ਆਖਿਆ ਚੱਲ ਘੜੀ ਕੁ ਲੰਮੀ ਪਈ।
ਥੱਕ ਗਈ ਫਿਰ ਤੁਰ ਕੇ ਆਣ ਕੇ?
ਥੱਕ ਹੀ ਗਈ ਕਿ ਦਵਾਈ ਲੈਣ ਗਈ।
ਅੱਛਾ।
ਤੇ ਫਿਰ ਥੱਕਣਾ ਤਾਂ ਹੈ ਹੀ ਆ, ਤੇ ਆਂਢ ਗੁਆਂਢ ਵੀ ਮੈਨੂੰ ਆਵਾਜ਼ਾਂ ਮਾਰਨ, ਆ ਜਾ ਆ ਜਾ ਆ ਜਾ। ਤੇ ਫਿਰ ਉੱਥੇ ਵੀ ਬਹਿ ਗਈ।
ਉਹੋ ਹੀ ਕਿ ਦਵਾਈ ਲੈਣ ਤੇ ਜਿਹੜੀ ਗਈ ਗਈ ਆ, ਹੋਰ ਵੀ ਬੜੇ ਕੰਮ ਕਰਕੇ ਆਈ ਆਖਣ ਦੇ।
ਕਾਹਦੇ ਕੰਮ ਕਰਕੇ ਆਈ?
ਸਾਡੇ ਘਰ ਨਹੀਂ ਗਏ ਤੁਸੀਂ?
ਗਈ ਸੀ ਮੈਂ ਵਹੁਟੀ ਵੇਖਣ।
ਆਹੋ ਤੇ ਭੈਣ ਜੀ, ਮਹੀਨੇ ਤੋਂ ਉੱਤੇ ਹੋ ਗਿਆ ਮੇਰੇ ਪੁੱਤ ਦੇ ਵਿਆਹ ਨੂੰ, ਉਦੋਂ ਦਾ ਤੈਨੂੰ ਰਾਹ ਨਾ ਆਇਆ। ਅੱਜ ਮੈਂ ਘਰ ਹੈ ਨਹੀਂ, ਅੱਜ ਤੁਸੀਂ ਵਹੁਟੀ ਵੇਖਣ ਚਲ ਗਏ।
ਤੇ ਮੈਨੂੰ ਕੀ ਪਤਾ ਸੀ ਤੂੰ ਘਰ ਹੈਗੀ ਆ ਕਿ ਨਹੀਂ ਹੈਗੀ, ਤੇ ਮੈਂ ਤੂੰ ਕਿਹੜਾ ਸਾਨੂੰ ਕਿਤੇ ਕਵਾਇਆ ਨਹੀਂ, ਕਿਤੇ ਸੱਦਿਆ ਨਹੀਂ, ਤੇ ਮੈਂ ਕਿਹਾ ਚੱਲ ਮੈਂ ਵਹੁਟੀ ਵੇਖ ਆਉਂਦੀ, ਮੈਨੂੰ ਕੀ ਪਤਾ ਤੂੰ ਘਰ ਹੈਗੀ ਸੀ ਕਿ ਨਹੀਂ ਹੈਗੀ।
ਭੈਣ ਜੀ, ਜਦੋਂ ਅਸੀਂ ਤੁਹਾਨੂੰ ਕਹਿੰਦੇ ਹੁੰਦੇ ਸੀ ਰਿਸ਼ਤੇ ਕਰਾਓ, ਉਦੋਂ ਤਾਂ ਤੁਸੀਂ ਕਿਸੇ ਨੇ ਕੰਨ ਨਹੀਂ ਕੀਤਾ। ਤੇਰੀ ਨੂੰਹ ਜੋ ਸੋਹਣੀ ਜਵਾਨ ਆ ਗਈ, ਤੇਰਾ ਇਰਾਦਾ ਵੀ ਕਿਤੇ ਦਵਿੰਦਰ ਦੀ ਨੂੰਹ ਨਾ ਸੋਹਣੀ ਜਵਾਨ ਆ ਜੇ ਤੇ ਤਾਂ ਕਰਕੇ। ਤੇ ਹੁਣ ਜਦੋਂ ਸਾਨੂੰ ਤੇ ਰਿਸ਼ਤਾ ਮਿਲਿਆ ਤੇ ਸਾਡਾ ਛੇਤੀ ਛੇਤੀ ਬਸ ਹੋਇਆ ਕੰਮ, ਅਸੀਂ ਗਏ ਤੇ ਵਿਆਹ ਕੇ ਲੈ ਆਏ।
ਚੱਲ ਉਹ ਤੇ ਚੰਗਾ ਕੀਤਾ, ਤੇ ਤੇਰਾ ਕਿਹੜਾ ਪੁੱਤ ਰਿਹਾ ਹੈਗਾ?
ਆਹੋ, ਤੇ ਨਹੀਂ ਰਿਹਾ ਤੇ ਤਾਂ ਹੀ ਜਦੋਂ ਖਬਰ ਮਿਲੀ ਤੇ ਚੰਗਾ ਚੰਗਾ ਕਰਕੇ ਆਪਾਂ ਲੈ ਆਏ। ਉਸ ਵੇਲੇ ਸੋਹਣੀ ਨੂੰਹ ਧੀ ਮਿਲ ਗਈ ਆ ਕਿਤੇ ਸੋਨੇ ਤੇ ਰੱਤੀ।
ਨਹੀਂ ਸੋਹਣੀ ਵਹੁਟੀ।
ਆਹੋ, ਤੇ ਰਹੇ ਦਾ ਕੀ ਮਤਲਬ ਹੋਇਆ?
ਨਹੀਂ, ਮੈਂ ਆਖਿਆ ਵੀ ਤੂੰ ਆਨੀ ਆ ਨਾ ਵੀ ਰਿਸ਼ਤਾ ਕਰਾਓ, ਰਿਸ਼ਤਾ ਹੁਣ ਜੇ ਕਿਤੇ ਮਿਲਦਾ ਤੇ ਫੇਰ ਹੀ ਕੋਈ ਕਰਾਉਂਦਾ ਨਾ, ਤੇ ਉਹ ਕਿਹੜਾ ਮੰਨਾ ਕਿਹੜਾ ਰਿਹਾ ਹੈਗਾ।
ਨਹੀਂ, ਵਿਆਹ ਤੇ ਨਹੀਂ ਮੇਰਾ ਪੁੱਤ, ਜਿੱਥੇ ਅੰਜਲੀ ਉੱਥੇ ਹੀ ਹੋਣਾ ਸੀ।
ਆਪ ਹੀ ਰਿਸ਼ਤਾ ਹੋ ਹੀ ਜਾਣਾ ਸੀ ਜਿੱਥੇ ਸੰਜੋਗ ਹੁੰਦੇ ਉੱਥੇ।
ਤੇ ਆਂਦੀ ਆ ਨਾਲੇ ਮਨਪ੍ਰੀਤ ਵੀ ਇਹ ਤਾਈ ਆ ਮੈਨੂੰ ਪੁੱਛਦੀ ਸੀ ਤੇਰੀਆਂ ਕੁੜੀਆਂ ਵਾਂ।
ਆਹੋ, ਲੋਕ ਸਾਰੇ ਪਿੰਡ ਗੱਲਾਂ ਕਰਨ ਡਏ ਆ ਤੇ ਮੈਂ ਵੀ ਆਣ ਕੇ ਪੁੱਛ ਲਿਆ ਵੀ ਪੁੱਤ ਅੱਗੇ ਤੇਰਾ ਵਿਆਹ ਹੋਇਆ ਵਾ।
ਵੇਖ ਭੈਣ ਜੀ, ਜਦੋਂ ਬਾਹਰੋਂ ਪੁੱਛ ਆਈ ਸੀ ਨਾ, ਐਦਾਂ ਫਟਾਫਟ ਕਿਸੇ ਦੇ ਘਰ ਆਣ ਕੇ ਨਾ ਐ ਮੂੰਹ ਭਰ ਕੇ ਨਹੀਂ ਗੱਲ ਕਰ ਦੇਈਦੀ।
ਹੈਂ ਦੱਸ ਇਹ ਕਿਹੜੀ ਘਰ ਵਾਲੀ ਗੱਲ, ਇਹ ਕਿਹੜੀ ਮੂੰਹ ਭਰਨ ਵਾਲੀ ਗੱਲ ਸੀ?
ਤੇ ਤੁਸੀਂ ਮੈਨੂੰ ਪੁੱਛ ਲੈਂਦੇ ਜੇ ਤੁਸੀਂ ਗਏ ਸੀ ਨਾ, ਤੇ ਤੁਸੀਂ ਮੈਂ ਮੈਂ ਨਹੀਂ ਘਰ ਹੈਗੀ, ਤੁਸੀਂ ਆਖਣਾ ਚੱਲ ਮੈਂ ਫੇਰ ਆਉਂਗੀ, ਤੇ ਤੁਸੀਂ ਮੇਰੇ ਨਾਲ ਗੱਲ ਕਰਦੇ ਤੇ ਮੈਂ ਆਪੇ ਤੁਹਾਨੂੰ ਦੱਸਦੀ।
ਨਹੀਂ, ਮੈਂ ਤਾਂ ਵਹੁਟੀ ਨੂੰ ਆਖ ਕੇ ਆਈ ਵੀ ਮੈਂ ਫੇਰ ਆਊਂਗੀ ਤੇ ਅੰਦਰ ਆਊਗੀ, ਤੇ ਤੇ ਮੈਨੂੰ ਪਤਾ ਨਹੀਂ ਸੀ ਕਿ ਤੂੰ ਘਰ ਹੈ ਨਹੀਂ, ਤੇ ਜੇ ਮੈਂ ਬੂਹੇ ਚੋਂ ਮੁੜ ਆਉਂਦੀ ਤੇ ਫਿਰ ਮੰਨੇ ਨੇ ਮੈਨੂੰ ਵੇਖ ਲਿਆ ਆਉਂਦੀ ਨੂੰ, ਆਂਦਾ ਤਾਈ ਆਉਣ ਡਈ ਆ, ਤਾਈ ਆ ਜਾ। ਉਹਨੇ ਮੈਨੂੰ ਆਵਾਜ਼ ਮਾਰ ਲਈ ਤੇ ਮੈਂ ਘਰ ਨੂੰ ਚਲ ਗਈ।
ਆਂਦੀ ਮੈਂ ਦੋ ਦੋ ਕੁੜੀਆਂ ਦੱਸੀਆਂ, ਫਲਾਣ ਢਮਕਾਣ, ਇੰਨੀਆਂ ਗੱਲਾਂ, ਤੇ ਮੈਨੂੰ ਕਿਤੇ ਇੰਨਾ ਗੁੱਸਾ ਚੜਿਆ।
ਨਾ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਤੇ ਇਹੋ ਹੀ ਮੈਂ ਪੁੱਛਿਆ, ਮੈਂ ਕਿਹਾ ਪੁੱਤ ਤੇਰਾ ਅੱਗੇ ਵਿਆਹ ਹੋਇਆ ਹੈਗਾ? ਤੇ ਮੈਂ ਆਹੋ, ਮੈਂ ਆਖਿਆ, ਮੈਂ ਕਿਹਾ ਵੀ ਲੋਕ ਪਿੰਡ ਗੱਲਾਂ ਸਾਰੇ ਕਰਨ ਡਏ ਆ ਵੀ ਦੋ ਕੁੜੀਆਂ ਵੀ ਆ ਉਹਦੀਆਂ।
ਨਹੀਂ, ਕੁੜੀਆਂ ਦੀ ਵੀ ਗੱਲ ਕੀਤੀ ਆ। ਆਹੋ, ਤੇ ਲੋਕੀ ਨਹੀਂ, ਲੋਕੀ ਮੇਰੀ ਗੱਲ ਸੁਣ, ਕੁੜੀਆਂ ਜਮਾ ਕੇ ਆਏ ਆ, ਲੋਕਾਂ ਨੂੰ ਜ਼ਿਆਦਾ ਪਤਾ ਲੱਗਦਾ ਵਾ।
ਤੇ ਮੈਂ ਕਿਹਾ ਸਾਨੂੰ ਤਾਂ ਪਤਾ ਨਹੀਂ ਕਿਸੇ ਗੱਲ ਦਾ। ਭਾਰ ਦਵਿੰਦਰ ਘਰ ਨਹੀਂ ਪਤਾ ਹੁੰਦਾ, ਬਾਹਰ ਲੋਕਾਂ ਨੂੰ ਸਾਰਾ ਪਤਾ ਹੁੰਦਾ।
ਨਹੀਂ ਤੇ ਜੇ ਨਾ ਹੋਣਗੇ ਤਾਂ ਫੇਰ ਲੋਕੀ ਕਿੱਥੋਂ ਫੜਾ ਦੇਣਗੇ ਕੱਢ ਕੇ ਸਾਨੂੰ ਕੁੜੀਆਂ, ਇਹ ਦੱਸੋ ਪਹਿਲਾਂ।
ਉਹ ਤਾਂ ਹੁਣ ਲੋਕ ਹੀ ਜਾਣਦੇ ਆ, ਮੈਂ ਜਿਹੜੀ ਗੱਲ ਸੁਣੀ ਮੈਂ ਉਹ ਤੈਨੂੰ ਸੱਚੀ ਗੱਲ ਦੱਸ।
ਲੋਕਾਂ ਦੀਆਂ ਗੱਲਾਂ ਤੇ ਭੈਣ ਜੀ ਯਕੀਨ ਨਹੀਂ ਕਰੀਦਾ ਹੁੰਦਾ, ਗਾੜੀਆਂ ਮੂੰਹ ਬੰਨੀਦਾ ਹੁੰਦਾ ਅਗਲੇ ਦਾ, ਆਖੀ ਜਾਂਦਾ ਮੇਰੀ ਤੇ ਦਰਾਣੀ ਦੀ ਨੂੰਹ ਵਾ, ਅਸੀਂ ਤਾਂ ਰੋਜ਼ ਵੇਹਨੇ ਆ ਤੇ ਨੂੰਹ ਧੀ ਆ। ਚਲੋ ਮੈਂ ਗਈ ਤੇ ਨਹੀਂ, ਜਿੱਦਾਂ ਗੱਲ ਤੇਰੀ ਹੈਗੀ ਓਦਾਂ ਹੀ ਤੂੰ ਕਰਦੀ ਓ। ਗਏ ਨੀ ਗੇ ਉਹਨਾਂ ਦੇ ਘਰ, ਓਦਾਂ ਸਾਨੂੰ ਪਤਾ ਨੂੰਹ ਲਿਆਂਦੀ ਵਿਆਹ ਕੇ ਸੋਹਣੀ, ਅਗਲੇ ਦਾ ਮੂੰਹ ਬੰਨਿਆ ਵਾ, ਦੂਜੀ ਗੱਲ ਨਹੀਂ ਕਰਦਾ ਕੋਈ।
ਨਹੀਂ, ਮੈਂ ਤਾਂ ਸਾਰੀਆਂ ਨੂੰ ਆਖਿਆ, ਮੈਨੂੰ ਸਾਰੀਆਂ ਘੇਰ ਘੇਰ ਪੁੱਛਣ, ਤੇ ਮੈਂ ਤਾਂ ਸਾਰੀਆਂ ਆਖਿਆ ਮੈਨੂੰ ਨਹੀਂ ਕਿਸੇ ਗੱਲ ਦਾ ਪਤਾ ਹੈਗਾ। ਆਂਦੇ ਤੁਹਾਨੂੰ ਨਹੀਂ ਘਰ ਪਤਾ, ਪਰ ਦੋ ਕੁੜੀਆਂ ਹੀ ਉਹਦੀਆਂ।
ਦੋ ਨੀ ਗੀਆਂ ਭੈਣ ਜੀ, ਇੱਕ ਵਾ।
ਚਲੋ ਇੱਕ ਹੋਵੇ, ਦੋ ਹੋਵੇ, ਚਲੋ।
ਉਹ ਵੀ ਉਹਦੀ ਮਾਮੀ ਨੇ ਲੱਲੀ ਆ, ਉਹਨੇ ਲਿਖਾ ਲਈ ਆ। ਇਹਦਾ ਮਤਲਬ ਇਹ ਆ ਕਿ ਸਾਡੇ ਕੋਈ ਕੁੜੀ ਨਹੀਂ ਉਹਦੀ ਹੈਗੀ।
ਚਲੋ ਕੋਈ ਗੱਲ ਨਹੀਂ, ਜੇ ਨਹੀਂ ਤਾਂ ਨਹੀਂ, ਸਾਨੂੰ ਇਹਦੇ ਵਿੱਚ ਕਾਹਦਾ।
ਨਾਲੇ ਅਸੀਂ ਉੱਥੇ ਕੁੜੀਆਂ ਵਾਲੀ ਦਾ ਰਿਸ਼ਤਾ ਲੈਣਾ ਸੀਗਾ। ਮਹਾਰਾਜ ਹੁਣ ਆੜਾ ਜਿੱਦਾਂ ਪੁੱਤ ਵਿਆਹ ਵਾ, ਸਾਡੇ ਘਰ ਰੱਬ ਪੁੱਤ ਦਊਗਾ, ਪੋਤੇ ਦਊਗਾ ਸਾਨੂੰ।
ਦਊਗਾ ਉਹ ਤੇ ਪ੍ਰਮਾਤਮਾ ਦਾ ਗਾੜੀ ਦੇਰ ਦੇਰ ਨਾ ਹੋਵੇ, ਹਨੇਰ ਨਾ ਹੋਵੇ, ਲੋਕੀ ਕਹਿੰਦੇ ਦੇਰ ਹੋਵੇ ਤੇ ਦਊਗਾ।
ਤੇ ਕਿੱਥੇ ਗਈ ਆ ਜੋਤੀ?
ਇੱਥੇ ਕਿਤੇ ਹੋਣੀ ਆ।
ਵੇਖਿਆ ਆਪ ਤੈਨੂੰ ਪਤਾ ਨਹੀਂ ਕਿੱਥੇ ਆ ਤੇ ਕਿੱਥੇ ਨਹੀਂ, ਤੇ ਮੇਰੀ ਨੂੰਹ ਦੇ ਤਾਂ ਵਾੜੇ ਡਾਂ ਆਈ ਆ ਜਾ ਕੇ।
ਦੱਸ ਮੈਂ ਵਾਰੇ ਅੰਦਰ ਆਏ ਆ, ਤੂੰ ਤਾਂ ਲੜਨਾ ਹੀ ਆ ਮੇਰੇ ਨਾਲ।
ਲੜਨੀ ਆਈ ਆ। ਨਾਲੇ ਭੈਣ ਜੀ ਤੂੰ ਮੇਰੀ ਗੱਲ ਸੁਣ, ਆ ਲੈ ਫੜ ਪੰਜ ਸੌ ਰੁਪਈਆ। ਪੰਜ ਸੌ ਰੁਪਈਆ ਤੂੰ ਕਾਹਦਾ ਦੇਣਾ ਸੀਗਾ ਉਹਨੂੰ? ਮਹੀਨਾ ਤੇ ਹੋ ਗਿਆ ਵਿਆਹ ਨੂੰ, ਹੁਣ ਪੰਜ ਸੌ ਰੁਪਈਆ ਕਾਹਦਾ ਦੇਣਾ ਸੀਗਾ?
ਮੈਂ ਤੈਨੂੰ ਨਹੀਂ ਦਿੱਤਾ, ਮੈਂ ਤੇਰੀ ਨੂੰਹ ਨੂੰ ਦੇ ਕੇ ਆਈ।
ਨਹੀਂ ਕੋਈ ਨਹੀਂ, ਨੌ ਨੂੰ ਦਿੱਤਾ ਵਾ ਤੇ ਕੋਈ ਨਹੀਂ, ਆ ਲੈ ਫੜ।
ਤੂੰ ਫਿਰ ਇਹੋ ਹੀ ਆ, ਮੋੜ ਨਹੀਂ ਆਈ ਆ?
ਮੋੜ ਨਹੀਂ ਆਈ, ਤੂੰ ਕਿਹਾ ਜੂਆ ਵੀ ਮੇਰੀ ਨੂੰਹ ਤੇ ਸ਼ਗਨ ਵੀ ਨਹੀਂ ਸਰਿਆ ਤੇ ਮੈਂ ਫੇਰ ਵੀ ਲੈ ਕੇ ਆਈ, ਤੇ ਫਿਰ ਤੂੰ ਤੇ ਇੱਕ ਸਾਡੇ ਸਾਡੇ ਘਰ ਲੜਾਈ ਪਾਉਣ ਗਈ ਭੈਣ ਜੀ।
ਨਹੀਂ, ਲੜਾਈ ਕਾਹਦੀ ਆ ਇਹ?
ਨਹੀਂ ਭੈਣਾ, ਅਸੀਂ ਨਹੀਂ ਲੈਣਾ ਪੰਜ ਸੌ ਰੁਪਈਆ, ਕੋਈ ਨਹੀਂ ਤੂੰ ਆਪਣੇ ਕੋਲ ਰੱਖ ਤੇ ਕੋਈ ਨਹੀਂ ਜਦੋਂ ਮੁੜ ਕੇ ਆਉਣ ਜਾਣਗੇ ਉਧਰ ਉਧਰ ਹੀ ਫੇਰ ਸ਼ਗਨ ਦੇ ਦੀ।
ਮੈਂ ਵਹੁਟੀ ਨੂੰ ਦਿੱਤੇ ਆ।
ਤੇ ਪਰ ਨਾ ਪਰ ਐਦਾਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਫੇਰ ਆਉਣ ਜਾਣ ਸਾਡਾ ਕਾਹਦਾ ਰਹਿ ਗਿਆ?
ਅਜੇ ਕੋਈ ਸੱਤ ਪਰਾਇਆ ਗੱਲ ਕਰੇ ਨਾ ਕਿਸੇ ਦੀ, ਉਹਨੂੰ ਵੀ ਅਸੀਂ ਕਹਿੰਦੇ ਆ ਕਿ ਭੈਣਾ ਅੱਖੀ ਨਹੀਂ ਵੇਖਿਆ, ਕੰਨੀ ਨਹੀਂ ਸੁਣਿਆ, ਸਾਡੇ ਸਾਹਮਣੇ ਨਾ ਗੱਲ ਕਰੋ।
ਪਰ ਲੋਕਾਂ ਦਾ ਮੂੰਹ ਭੰਨੋ ਨਾ ਜਾ ਕੇ।
ਤੈਨੂੰ ਕਹਿੰਦੀ ਵੀ ਤੂੰ ਭੰਨਣਾ ਸੀਗਾ।
ਮੈਂ ਤਾਂ ਭੰਨਿਆ, ਮੈਂ ਤਾਂ ਆਖਿਆ ਸਾਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ, ਤੇ ਤੁਹਾਡੇ ਕੋਲ ਮੈਂ ਸੁਣ ਡਈ ਆ ਆਹ ਗੱਲ।
ਆਪਣਾ ਥੋੜੇ ਭਾਵੇਂ ਸਭ ਕੁਝ ਦੱਸਿਆ ਸੁਣਿਆ ਹੋਵੇ ਚੰਗੀ ਤਰ੍ਹਾਂ ਮਸਾਲੇ ਲਾ ਲਾ ਕੇ।
ਆਹੋ, ਮਸਾਲੇ ਮੈਂ ਲਾਉਣੇ ਸੀਗੇ। ਤੂੰ ਮੂੰਹ ਚ ਪਰਾਂ ਨੂੰ ਕਰਕੇ ਗੱਲ ਕਰਦੀ, ਮੇਰੇ ਵੱਲ ਨੂੰ ਕਰ ਰਿਹਾ ਤੇ ਮੂੰਹ।
ਓਦਾਂ ਹੀ ਬੁੜੀਆਂ ਨੂੰ ਵਾਦੀ ਹੁੰਦੀ ਆ ਕਿ ਇੱਕ ਗੱਲ ਮੂੰਹੋਂ ਕੱਢ ਕੇ ਤੇ ਮੁੜ ਕੇ ਆਂਦੇ ਸਾਨੂੰ ਮਾਂ ਗੱਲ ਕਹਿੰਦੀ ਮੈਨੂੰ ਪਿੰਡੋਂ ਕੱਢ, ਪਰ ਤੇਰੇ ਵਾਸਤੇ ਚੰਗੀ ਗੱਲ ਨਹੀਂ ਆ ਜੇ ਤੂੰ ਸੁਣ ਕੇ ਆਈ ਨਾ।
ਪਰ ਤੂੰ ਵੀ ਕਰਕੇ ਹੀ ਆਏਗੀ, ਤੂੰ ਵੀ ਕਰਦੀ ਹੋਵੇਂਗੀ, ਤੈਨੂੰ ਜਿਹੜਾ ਪਤਾ ਵਾ ਵੀ ਇਹ ਪਿੰਡੋਂ ਕੱਢ, ਸਾਨੂੰ ਤੇ ਇਸ ਗੱਲ ਦਾ ਨਹੀਂ ਪਤਾ ਹੈਗਾ ਕੋਈ।
ਤੂੰ ਆਪੇ ਹੀ ਆਨੀ ਮੈਨੂੰ ਲੋਕੀ ਗੱਲਾਂ ਕਰਦੇ ਨੇ, ਮੈਂ ਤਾਂ ਆਈ ਆਖਿਆ ਵੀ ਤੂੰ ਲੋਕਾਂ ਨੇ ਇੱਕ ਕੀਤੀ, ਤੂੰ ਸਗੋਂ ਹੋਰ ਸੁਣੀਆਂ ਹੋਣੀਆਂ ਵੀ ਹਾਂ ਭੈਣ ਹੋਰ ਦੱਸ, ਹੋਰ ਕੀ ਆ, ਹੋਰ ਕੀ ਆ। ਜੇ ਤੂੰ ਸੁਣ ਹੀ ਲਿਆ ਹੀ ਸਭ ਕੁਝ, ਮੈਂ ਤੈਨੂੰ ਇਹ ਗੱਲ ਕਹਿੰਦੀ ਸੌ ਵਰਗੀ ਇੱਕ, ਤੂੰ ਮੇਰੀ ਨੂੰਹ ਦੇ ਹੁੰਦਿਆਂ ਨਾ ਗੱਲ ਕਰਦੀ ਓ, ਤੂੰ ਮੇਰੇ ਕੋਲ ਗੱਲ ਕਰਦੀ ਓ। ਐਦਾਂ ਨਹੀਂ ਕਰੀਦਾ ਹੁੰਦਾ, ਤੂੰ ਵੀ ਨੂੰਹ ਵਾਲੀ ਆ ਅਕਸਰ ਨੂੰ। ਜੇ ਤੇਰਾ ਵਿਆਹਿਆ ਗਿਆ ਪਹਿਲੋਂ ਚੰਗਾ ਤੇ ਕੋਈ ਗੱਲ ਨਹੀਂ, ਮਹਾਰਾਜ ਦਾ ਸਭ ਕੁਝ ਦਿੱਤਾ ਸਾਡੇ ਕੋਲ ਵੀ ਆ।
ਸਾਰੇ ਨੌਆਂ ਵਾਲੇ ਹੀ ਆ, ਤੇ ਜੇ ਮੈਂ ਕੁੜੀ ਨੂੰ ਪੁੱਛ ਲਿਆ ਤੇ ਕੀ ਆਖਰ ਆ ਗਈ?
ਆਖਰ ਤੋਂ ਵੱਧ ਹੀ ਆਈ ਆ, ਮੈਨੂੰ ਪੁੱਛ ਕੇ ਵੇਖ।
ਵੇਖ, ਪੈਸੇ ਮੋੜਨ ਆਈ ਸੀ ਮੇਰੇ ਮੇਰੇ ਤੇ ਕਦੇ ਮੁੰਡੇ ਦੇ ਵਿਆਹ ਦੇ ਵਿੱਚ ਕਿਤੇ ਦਵਾਨੀ ਨਹੀਂ ਦਿੱਤੀ, ਗੱਲਾਂ ਕਰਕੇ ਦੇ ਕੇ ਗਈ ਸੀ ਤੇ ਅਸੀਂ ਮੋੜ ਦਿੱਤੇ ਸੀ, ਤੇ ਇਹ ਵੀ ਮੋੜਨ ਨਹੀਂ ਆਈ ਸੀਗੀ। ਤੇ ਤੂੰ ਵੀ ਵ- ਮੈਂ ਨੂੰਹ ਨੂੰ ਦੇ ਕੇ ਆਈ ਆ, ਤੂੰ ਰੱਖ ਲਾ। ਤੇ ਕਰਦੀ ਆ ਸੋਨੇ ਦੀ ਰੱਤੀ ਆ, ਵੇਖੂ ਹੁਣ ਪਤਾ ਲੱਗੂਗਾ ਵੀ ਸੋਨਾ ਵਾ ਕਿ ਚਾਂਦੀ ਆ। ਇਹਦੀ ਨੂੰਹ ਇਹ ਰੱਖ ਵੀ ਲਊਗੀ ਇਸ ਤਰ੍ਹਾਂ? ਐਡੀ ਇਹਦੀ ਜ਼ੁਬਾਨ ਚੱਲਦੀ ਆ, ਮੁਸ਼ਕਲ ਹੀ ਆ ਵਸਣੀ ਆ, ਵਸਣ ਡਈ ਇਹਦੀ।
ਘਰ ਘਰ ਤੁਰੀ ਫਿਰਦੀ ਆ, ਲਾਮੇ ਦਿੰਦੀ ਤੇ ਜਵਾਬ ਦਿੰਦੀ। ਲੋਕਾਂ ਦੇ ਮੂੰਹ ਗਾੜੀ ਨਹੀਂ ਹੱਥ ਦਿੰਦੀ ਜਾ ਕੇ, ਵੀ ਲੋਕਾਂ ਦੇ ਮੂੰਹ ਗਾੜੀ ਜਾ ਕੇ ਤੂੰ ਹੱਥ ਦਿਆ, ਜਿਹੜੇ ਲੋਕੀ ਸਾਰੇ ਥੂ ਥੂ ਕਰਨ ਡਏ, ਇਹਦਾ ਮੁੰਡਾ ਕਿਤੇ ਰਿਹਾ ਹੈਗਾ ਜਿਹੜਾ ਇਹਨੇ ਇਹ ਆ ਆਪਣੇ ਲੱਲੀ ਕੁੜੀਆਂ ਵਾਲੀ। ਹੁਣ ਗਾੜੀ ਮੁੰਡੇ ਭਾਲਦੀ ਆ, ਕੀ ਪਤਾ ਮੁੰਡੇ ਹੋਣੇ ਆ ਕਿ ਨਹੀਂ ਹੋਣੇ, ਜਿਹਦੀ ਏਡੀ ਜ਼ਬਾਨ ਆ ਵਸਣੀ ਆ। ਮੁੰਡਾ ਭਾਵੇਂ ਵਸਾਲੇ ਤੇ ਵਸਾਲੇ, ਪਰ ਇਹ ਨਹੀਂ ਵਸਾ ਸਕਦੀ। ਸੋਨੇ ਦੀਆਂ ਰੱਤੀਆਂ ਦੱਸਦੀ ਫਿਰਦੀ ਆ।
ਇਹ ਹੱਸ ਲਾ ਅੱਜ। ਤੈਨੂੰ ਪਤਾ ਅੱਜ ਆਪਾਂ ਕਿੱਥੇ ਜਾਣਾ? ਪਤਾ? ਵੇਖਿਆ, ਹੁਣ ਹੱਸੀ ਆ। ਦੱਸ ਆਪਾਂ ਕਿੱਥੇ ਜਾਣਾ ਅੱਜ? ਤੂੰ ਤੇ ਮੈਂ ਜਾਣਾ ਮੰਮਾ ਕੋ। ਮਾਮੂ ਕਹਿੰਦੇ ਸੀਗੇ ਜਦੋਂ ਮੈਂ ਡਿਊਟੀ ਤੇ ਆਉਂਗਾ ਨਾ, ਉਹ ਤਿਆਰ ਹੋਇਓ ਦੋਵੇਂ ਜਾਣੇ, ਫਿਰ ਆਪਾਂ ਜਾਵਾਂਗੇ। ਠੀਕ ਆ? ਠੀਕ ਆ। ਮੈਂ ਤੇ ਤਿਆਰ ਹੋ ਗਈ। ਤੂੰ ਤੇ ਬੜੀ ਸੋਹਣੀ ਲੱਗਣ ਦੀ, ਲਾਲ ਪਰੀ ਲੱਗਣ ਦੀ, ਲਾਲ ਪਰੀ। ਹੱਸ ਪਾ, ਹੱਸ ਹੱਸ। ਆਏ ਲੈਣਾ ਲੈਣਾ ਲੱਗਦਾ ਮਾਮੀ ਪਾ ਰੋਜਾ ਮੈਂ ਉਨੀ ਆ। ਠੀਕ ਆ, ਤੂੰ ਨਾ ਇੱਥੇ ਲੰਮੇ ਪੈ ਜਾ, ਡਿੱਗ ਨਾ ਜਾਈਂ। ਰੁਕ ਜਾ ਮੋਟੋ। ਹਾਂ, ਇੱਥੇ ਕੋਈ ਚੀਜ਼ ਹੀ ਨਹੀਂ ਹੈਗੀ ਰੱਖਣ ਵਾਸਤੇ। ਕੋਈ ਨਾ, ਥੋੜੀ ਜਿਹੀ ਸਿਆਣੀ ਹੋਈ ਆ। ਤੂੰ ਇੱਧਰ ਨੂੰ ਨਾ ਆਈ, ਠੀਕ ਆ? ਡਿੱਗ ਨਾ ਜਾਈ, ਫਿਰ ਮੈਂ ਆ ਜਾਊਂਗੀ, ਮੈਂ ਤੇਰੇ ਲਾਗੇ ਜਲਦੀ ਆਉਂਗੀ, ਠੀਕ ਆ? ਜੁੱਤੀ ਪਾ ਲਾਂ, ਫਿਰ ਮੈਂ ਮਾਮੂ ਨੂੰ ਪੁੱਛਦੀ ਆ ਕਿ ਆਪਾਂ ਕਿੱਦਾਂ ਕਦੋਂ ਜਾਣਾ ਵਾ, ਕਿ ਮਾਮੂ ਕਦੋਂ ਆਉਗੇ, ਠੀਕ ਆ? ਇਹ ਬਾਅਦ ਚੋਂ ਕਰ ਲੈਂਦੇ। ਅਈਆ। ਮੇਰੇ ਵਾਲ ਨਾ ਪੁੱਟ, ਮੈਂ ਵੀ ਤੇਰੇ ਪੁੱਟ ਦੇਣੇ ਨੇ ਤੇ। ਹਾਂ, ਆ ਪੁੱਟਾ ਪੁੱਟਾ। ਚੱਲ ਦੋ ਮਿੰਟ ਰੁਕ, ਠੀਕ ਆ? ਮੈਂ ਆਉਂਦੀ ਆ। ਡਿੱਗੀ ਨਾ, ਜੇ ਡਿੱਗੀ ਨਾ, ਮੰਮਾ ਕਹਿੰਦੇ ਤੇ ਜੇ ਤੂੰ ਡਿੱਗੀ ਮੈਂ ਹੋਰ ਦੋ ਚਪੇੜਾਂ ਹੋਰ ਕੰਨ ਥੱਲੇ ਲਾਉਣੀਆਂ। ਜੇ ਤੂੰ ਡਿੱਗੀ ਮੈਂ ਤੇਰੇ ਕੰਨ ਥੱਲੇ ਹੋਰ ਚਪੇੜਾਂ ਲਾਉਣੀਆਂ, ਠੀਕ ਆ? ਓਕੇ। ਹੁਣ ਹੱਸਣ ਡਈ ਆ। ਬਾਏ, ਡਿੱਗ ਨਾ ਜਾਈ।
ਮਾਮੀ, ਮੈਂ ਤਿਆਰ ਹੋ ਗਈ, ਚਲੋ ਚੱਲੀਏ ਮੰਮਾ ਕੋ।
ਤੂੰ ਕਿੱਥੇ ਤਿਆਰ ਹੋ ਗਈ ਸਮਰੀਤ?
ਮੰਮਾ ਕੋ ਜਾਣਾ।
ਮੰਮਾ ਕੋ ਤੈਨੂੰ ਕਿੰਨੇ ਕਿਹਾ ਜਾਣ ਨੂੰ? ਆ ਨਵਾਂ ਸੂਟ ਤੈਨੂੰ ਜੇ ਲਿਆ ਹੀ ਦਿੱਤਾ ਵਾ ਤੇ ਤੂੰ ਇਹਨੂੰ ਰੱਖ ਸਾਂਭ ਕੇ, ਤੂੰ ਤੇ ਘਰੇ ਪਾ ਕੇ ਤੁਰੀ ਫਿਰਨ ਡਈ ਆ।
ਮੈਂ ਮੰਮਾ ਕੋ ਜਾਣਾ, ਮੇਰਾ ਕਿੰਨਾ ਟਾਈਮ ਹੋ ਗਿਆ ਪਰ ਮੈਂ ਗਈ ਨਹੀਂ, ਇਹਨਾਂ ਨੇ ਮੇਰਾ ਜੀ ਕਰਦਾ ਮਿਲਣ ਨੂੰ।
ਤੇਰੀ ਗੱਲ ਹੋਈ ਮੰਮਾ ਨਾਲ? ਕਿਹੜੇ ਵੇਲੇ ਹੋਈ ਗੱਲ ਤੇਰੀ?
ਕੱਲ ਹੋਈ ਸੀ।
ਤੂੰ ਚੁੱਪ ਕਰਕੇ ਨਾ ਜਾ, ਸੂਟ ਜਾ ਲਾ ਜਾ ਕੇ ਤੇ ਕੋਈ ਕੰਮ ਕਰ ਵੇਖ ਲੈ, ਮੇਰੇ ਨਾਲ ਕਰਾ ਦੇ। ਤੂੰ ਮੈਨੂੰ ਬੜਾ ਸਤਾਉਣੀ ਆ ਹੁਣ।
ਨਹੀਂ, ਮੈਂ ਤੇ ਰਹਿਮਤ ਮੈਂ ਚੱਲ ਜਾਣਾ ਮੰਮਾ ਕੋ।
ਨਹੀਂ, ਰਹਿਮਤ ਨੇ ਕਿੱਥੇ ਜਾਣਾ ਵਾ? ਰਹਿਮਤ ਨੇ ਤੇ ਇੱਥੇ ਰਹਿਣਾ ਹੁਣ।
ਕਿਉਂ?
ਜਾਏਂਗੀ ਤੇ ਤੂੰ।
ਉਹ ਤੇ ਮੇਰੀ ਭੈਣ ਵਾ, ਮੈਂ ਤੇ ਮੰਮਾ ਮੈਂ ਤੇ ਰਹਿਮਤ ਨੇ ਜਾਣਾ ਮੰਮਾ ਕੋ।
ਮੇਰੀ ਗੱਲ ਸੁਣ, ਰਹਿਮਤ ਹੁਣ ਤੇਰੀ ਭੈਣ ਨਹੀਂ ਆ, ਰਹਿਮਤ ਗੁਰਵਰ ਦੀ ਭੈਣ ਆ, ਠੀਕ ਆ? ਉਹਦੀ ਭੈਣ ਬਣ ਗਈ ਆ। ਹੁਣ ਤੂੰ ਮੰਮਾ ਕੋ ਜਾਣਾ ਏ।
ਨਹੀਂ। ਨਹੀਂ, ਗੁਰਵਰ ਦੀ ਭੈਣ ਨਹੀਂ ਹੈਗੀ, ਰਹਿਮਤ ਮੇਰੀ ਭੈਣ ਵਾ।
ਤੈਨੂੰ ਹੁਣ ਮੈਂ ਕੀ ਸਮਝਾਵਾਂ? ਚੱਲ ਜਾ ਸਮਰੀਤ, ਜਾ ਕੇ ਕੱਪੜੇ ਲਾ। ਇਹਨੂੰ ਕਾਲੀ ਪੈਰ ਮਾਰਨ ਡਈ ਆ?
ਨਹੀਂ,
ਮਹਾ ਤੇ ਮੈਂ ਬਣਾਇਆ ਏ।
ਮੈਂ ਨਹੀਂ ਮੰਮਾ ਕੋ ਜਾਣਾ, ਮੇਰਾ ਨਹੀਂ ਜੀ ਲੱਗਣ ਡਿਆ।
ਤੇ ਮੰਮਾ ਕੋ ਤੈਨੂੰ ਲੈ ਜਾਵਾਂਗੇ ਜੇ ਮੈਂ ਕਹਿਣ ਡਈ ਜਿੱਦਣ ਜਾਣਾ ਉਦਣ ਪਾ ਲਈ। ਹੁਣ ਜਾ ਲਾ ਜਾ ਕੇ ਇਹਨੂੰ।
ਅੱਜ ਜਾਣਾ ਵਾ।
ਇੱਕ ਕਰਨ ਵੀ ਟਾਈਮ ਨਾਲ ਹੀ ਚੱਲ ਜਾਂਦਾ ਵਾ ਤੇ ਤੂੰ ਮੈਨੂੰ ਬੜਾ ਸਤਾਉਣੀ ਆ। ਉਹ ਤੇ ਨਿੱਕੀ ਨੇ, ਚੱਲ ਤੂੰ ਤੇ ਸਿਆਣੀ ਬਿਆਣੀ ਆ ਨਾ।
ਕਿੱਥੋਂ, ਮੈਂ ਵੀ ਨਿਆਣੀ ਆ।
ਚੱਲ ਜਾ, ਜਾ ਕੇ ਕੱਪੜੇ ਲਾ ਜਾ।
ਨਹੀਂ ਨਾ, ਮੰਮਾ ਤੇ ਮੇਰੇ ਮੰਮਾ ਦੀ ਨਾ ਮੇਰੇ ਨਾਲ ਗੱਲ ਗੱਲ ਹੋਈ ਸੀ, ਮੰਮਾ ਕਹਿੰਦੇ ਤੂੰ ਕੋਈ ਨਾ, ਤੂੰ ਕੱਲ ਨੂੰ ਆ ਜੀ।
ਚੱਲ ਮੈਂ ਫਿਰ ਕਰ ਲੈਨੀ ਆ ਗੱਲ, ਮੈਂ ਪੁੱਛ ਲੈਨੀ ਨੀ, ਜਿੱਦਾਂ ਕਹੇਗੀ ਉਦਾਂ ਕਰ ਲਾਂਗੇ, ਜਾ। ਇਹਨੇ ਕੁੜੀ ਨੇ ਨਾ ਮੇਰੀ ਜਾਨ ਹੀ ਖਾ ਲਈ ਆ। ਹੁਣ ਮਨਪ੍ਰੀਤ ਨੂੰ ਫੋਨ ਕਰਨਾ ਹੀ ਪੈਣਾ ਕਿ ਜਾਂ ਤੇ ਇਹਨੂੰ ਸਮਝਾ ਲੈ ਤੇ ਜਾਂ ਫਿਰ ਲੈ ਜਾ ਉੱਥੇ। ਇਹ ਮੈਨੂੰ ਬੜਾ ਹੀ ਸਤਾਉਣ ਡਿਆ ਪਈ ਆ। ਇੱਕ ਤਾਂ ਘਰ ਦੇ ਕੰਮ ਨਹੀਂ ਮੁੱਕਦੇ ਤੇ ਇੱਕ ਇਹਨੇ ਬੜਾ ਸਤਾਇਆ।
ਆ ਵੇਖਿਆ, ਡਿੱਗਣ ਦੇ ਕੰਮਾਂ ਚ ਆਈ ਆ। ਸੁੱਟਾ ਨਹੀਂ ਤਾਂ ਨਹੀਂ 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 ਕੁੱਟਦੀ, ਨਹੀਂ ਕੁੱਟਦੀ, ਨਹੀਂ ਕੁੱਟਦੀ, ਨਹੀਂ ਕੁੱਟਦੀ, ਨਹੀਂ ਕੁੱਟਦੀ, ਨਹੀਂ ਕੁੱਟਦੀ। ਵੇ ਵੇ ਵੇ, ਰੋ ਕੇ ਆਪਣੇ ਆਪ ਨੂੰ ਬਚਾ ਲੈਂਦੀ ਆ। ਹੂੰ ਹੁਣ ਹੱਸਣ ਡਈ ਆ। ਮਾਮੀ ਕਹਿੰਦੇ ਮਾਮੀ ਕਹਿੰਦੇ ਤੂੰ ਮੇਰੀ ਭੈਣ ਨਹੀਂ ਹੋਣਾ, ਤੂੰ ਗੁਰਵਰ ਦੀ ਭੈਣ ਵਾ। ਤੂੰ ਗੁਰਵਰ ਦੀ ਭੈਣ ਵਾ। ਹੂੰ ਤੂੰ ਗੁਰਵਰ ਦੀ। ਏ ਮੇਰਾ ਮੇਰੀ ਗੱਲ ਸੁਣ, ਚੁੱਪ ਕਰ, ਗੱਲ ਸੁਣ, ਮੇਰੀ ਗੱਲ ਸੁਣ। ਹੋ ਮਾਮੀ ਕਹਿੰਦੇ ਤੂੰ ਮੇਰੀ ਭੈਣ ਨਹੀਂ ਆ। ਨਹੀਂ ਸੁਣੀ ਗੱਲ, ਮੈਂ ਵੀ ਨਹੀਂ ਬੋਲਣਾ। ਕੁੱਟਾ ਕੁੱਟਾ।
ਹੋ ਕੁੱਟ ਖਾ ਕੇ ਹੱਸਦੀ ਆ ਐਵੇਂ ਹੀ। ਮਾਮੀ ਕਹਿੰਦੇ ਤੂੰ ਮੇਰੀ ਭੈਣ ਨਹੀਂ ਆ। ਹੋ ਇਹ ਵੀ ਤੂੰ ਅੱਗੇ ਸੁਣਦੀ ਨਹੀਂ ਆ। ਹਾਂ, ਗਾਣਾ ਗਾ ਗਾ। ਕਹਿੰਦੇ ਕਿ ਤੂੰ ਗੁਰੂ ਦੀ ਭੈਣ ਨਹੀਂ ਆ, ਤੂੰ ਗੁਰੂ ਦੀ ਭੂਆ ਦੀ ਕੁੜੀ ਆ, ਠੀਕ ਆ? ਗੱਲ ਸੁਣੂਗੀ ਮੇਰੀ ਕਿ ਮੈਂ ਫਿਰ ਕੁੱਟ ਕੇ ਸੁਣਾਵਾਂ? ਲੈ ਵੀ ਕੁੜੀ ਚੁੱਪ ਹੀ ਨਹੀਂ ਕਰਦੀ। ਚੁੱਪ ਚੁੱਪ। ਤੂੰ ਗੁਰੂ ਦੀ ਭੈਣ ਨਹੀਂ ਆ, ਤੂੰ ਗੁਰੂ ਦੀ ਭੂਈ ਦੀ ਕੁੜੀ ਆ, ਆਪਾਂ ਕਜ਼ਨਸ ਵਾਂ, ਠੀਕ ਆ? ਗੱਲ ਸਮਝ ਆਈ? ਹਾਂ, ਫਿਰ ਤੇਰੇ ਮੈਂ ਫਿਰ ਮਮਾ ਕਹਿੰਦੇ ਆਉਂ ਕਰਕੇ ਤੇ ਆਉਂ ਕੰਨ ਦੇ ਥੱਲੇ ਮਾਰਾਂ। ਹੇ। ਤੂੰ ਨਾ ਕਦੀ ਮੇਰੀ ਗੱਲ ਸੁਣੀ ਹਨਾ। ਮੰਮਾ ਕੋ ਜਾਣਾ? ਹਮ? ਮੰਮਾ ਕੋ ਜਾਣਾ? ਮੰਮਾ ਕਿਆ? ਆ ਊ।
ਗੁਰਵਰ, ਲੈ ਮੇਰਾ ਪੋਤਾ, ਖਾ ਲੈ, ਫੜ ਖਾ ਲੈ। ਹੁਣ ਜ਼ਿਆਦਾ ਵੀ ਨਾ ਫੋਨ ਵੇਖੀ ਜਾ, ਠੀਕ ਆ? ਫੋਨ ਤੇ ਨਹੀਂ ਆਇਆ ਕਿਸੇ ਦਾ? ਲੈ, ਤੇਰੇ ਲਾਗੇ ਪਿਆ, ਤੈਨੂੰ ਪਤਾ ਨਹੀਂ ਲੱਗਾ ਤੇਰੀ ਭੂਈ ਦਾ ਕਿੰਨੀ ਵਾਰੀ ਫੋਨ ਆਇਆ ਵੇ। ਮੈਂ ਆਪ ਹੀ ਲਾ ਕੇ ਵੇਖ ਲੈਨੀ, ਮਨਪ੍ਰੀਤ ਦਾ ਫੋਨ ਹੀ ਕਿੰਨੀ ਵਾਰੀ ਆਇਆ। ਆਉਣੀ ਆ ਗੁਰਵਰ ਮੈਂ, ਠੀਕ ਆ ਪੁੱਤ, ਤੂੰ ਖਾ।